ਜਿਹੜੀ ਇਹ ਸੱਤਾ 'ਚ ਕੋਈ ਵੀ ਧਿਰ ਹੁੰਦੀ ਹੈ, ਹਰੇਕ ਕਰਦੀ ਹੈ, ਤੇ ਉਹੀ ਕਰਤੂਤ ਕਰਤੀ ਹੈ ਝਾੜੂ ਵਾਲਿਆਂ ਨੇ। ਇਹ ਵੱਡੇ ਇਨਕਲਾਬੀ ਕਹਾਉਂਦੇ ਸੀ। ਪਹਿਲਾਂ ਤਾਂ ਇਹ ਕਹਿੰਦੇ ਹੁੰਦੇ ਸੀ ਅਸੀਂ ਪਰਚਿਆਂ ਦੀ ਰਾਜਨੀਤੀ ਨਹੀਂ ਕਰਦੇ, ਪਰਚੇ ਵੀ ਇਹਨਾਂ ਨੇ ਨੌਜਵਾਨਾਂ ਤੇ ਪਾ ਲਏ। ਫਿਰ ਇਹ ਕਹਿੰਦੇ ਸੀ ਅਸੀਂ ਕੌਮ ਦੀ ਗੱਲ ਕਰਾਂਗੇ, ਕੌਮ ਦੇ ਨੌਜਵਾਨ ਇਹਨਾਂ ਨੇ ਡਿਬਰੂਗੜ੍ਹ ਸਿੱਟਤੇ। ਫਿਰ ਇਹ ਕਹਿੰਦੇ ਸੀ ਨੌਕਰੀਆਂ ਦੇਵਾਂਗੇ, ਐਨ ਕੱਲੇ ਕਾਗਜ਼ਾਂ ਦੇ ਵਿੱਚ ਨੌਕਰੀਆਂ ਦਿੱਤੀਆਂ, ਕਿਸੇ ਨੂੰ ਕੋਈ ਨੌਕਰੀ ਨਹੀਂ, ਬਾਹਰ ਲਿਆ ਲਿਆ ਫਿੱਟ ਕਰੀ ਜਾਂਦੇ ਆ। ਫਿਰ ਕਹਿੰਦੇ ਸੀ ਨਸ਼ਾ ਖਤਮ ਕਰਾਂਗੇ, ਨਸ਼ਾ ਉਸੇ ਤਰ੍ਹਾਂ ਆ ਰਿਹਾ ਹੈ। ਤੇ ਅੱਜ ਸਭ ਤੋਂ ਵੱਡੀ ਕਰਤੂਤ ਮੈਂ ਦਿਖਾਉਣ ਲੱਗਿਆ ਕਿ ਕਿਵੇਂ ਇਹ ਕੌਮ ਦੇ ਮਗਰ ਹੱਥ ਧੋ ਕੇ ਪੈ ਗਏ, ਕਿਵੇਂ ਇਹ ਜੜ੍ਹਾਂ ਪੱਟਣ ਨੂੰ ਫਿਰਦੇ ਆ, ਕਿਵੇਂ ਇਹ ਚਾਹੁੰਦੇ ਆ ਕਿ ਸਿੱਖਾਂ ਦਾ ਇੱਕ ਵੀ ਬੰਦਾ ਪਾਰਲੀਮੈਂਟ 'ਚ ਨਾ ਜਾਵੇ, ਸਿਰਫ ਇਹ ਜਾਣ ਜਿਹੜੇ ਸਿੱਖੀ ਦੇ ਦੁਸ਼ਮਣ ਨੇ। ਇਹ ਕਰਨਾ ਚਾਹੁੰਦੇ ਆ। ਇਹ ਭਗਵੰਤ ਮਾਨ ਦੀ ਸੋਚ ਹੋ ਗਈ ਹੈ ਕਿ ਪਾਰਲੀਮੈਂਟ ਦੇ ਵਿੱਚ ਸਿੱਖ ਬੰਦਾ ਕੋਈ ਵੀ ਨਾ ਜਾਵੇ। ਇਹ ਡਰੇ ਖੜੇ ਆ ਖਡੂਰ ਸਾਹਿਬ ਵਾਲੀ ਸੀਟ ਤੋਂ। ਖਡੂਰ ਸਾਹਿਬ ਦੇ ਲੋਕੋ, ਤੁਹਾਡਾ ਡਰ ਅੱਜ ਪੈਦਾ ਹੋ ਗਿਆ ਹੈ। ਤੁਸੀਂ ਨੇ ਬੀਬੀ ਖਾਲੜਾ ਲਾਂਭਾ ਪਹਿਲਾਂ ਹੀ ਲਾਤਾ। ਹਜੇ ਵੋਟਾਂ ਪਈਆਂ ਨਹੀਂ, ਹਜੇ ਤਾਂ ਬਾਹਲਾ ਕੁਝ ਹੋਣਾ ਹੈ, ਪਰ ਬੀਬੀ ਖਾਲੜਾ ਲਾਂਭਾ ਜਿਹੜਾ ਤੁਸੀਂ ਲਾਉਣਾ ਨਹੀਂ, ਪਹਿਲਾਂ ਹੀ ਭਾਜੜਾਂ ਪਾਤੀਆਂ ਪਤੰਦਰੋ, ਬਾਹਲੇ ਕੱਬੇ ਨਿਕਲੇ ਇਸ ਵਾਰ ਤਾਂ ਤੁਸੀਂ ਖਡੂਰ ਸਾਹਿਬ ਵਾਲਿਓ, ਪਹਿਲਾਂ ਹੀ ਭਾਜੜਾਂ ਇਹਨਾਂ ਦੀਆਂ ਪਾਤੀਆਂ। ਇਸ ਕਰਕੇ ਮੈਂ ਤੁਹਾਨੂੰ ਆਹ ਦਿਖਾਉਣ ਲੱਗਿਆ ਇੱਕ ਚੀਜ਼ ਬੜੀ ਜ਼ਰੂਰੀ ਹੈ, ਦੇਖਿਓ ਮਾੜਾ ਜਿਹਾ ਧਿਆਨ ਨਾਲ ਕਿ ਕਿਵੇਂ ਕਰਤੂਤਾਂ ਕਰ ਰਹੇ ਨੇ, ਕਿਵੇਂ ਬਰਾਬਰ ਬੰਦੇ ਖੜੇ ਕਰ ਰਹੇ ਨੇ। ਆ ਨਾ ਕੋਈ ਅੰਮ੍ਰਿਤਪਾਲ ਸਿੰਘ ਆ, ਦੇਖੋ ਜੀ ਧਿਆਨ ਨਾਲ, ਇਹ ਅੰਮ੍ਰਿਤਪਾਲ ਸਿੰਘ ਖਾਲਸਾ ਜੀ, ਇੱਕ ਤਾਂ ਆਪਣੇ ਖਾਲਸਾ ਜੀ ਨੀਚੇ ਵਾਲੀ ਫੋਟੋ ਹੈ ਜਿਹੜੀ ਭਾਈ ਸਾਹਿਬ, ਤੇ ਉੱਪਰਲਾ ਜਿਹੜਾ ਅੰਮ੍ਰਿਤਪਾਲ ਹੈ ਇਹ ਝਾੜੂ ਦਾ ਪਿੱਠੂ ਹੈ, ਇਹ ਝਾੜੂ ਵਾਲਿਆਂ ਦਾ ਗੁਲਾਮ ਬੰਦਾ ਹੈ, ਇਹ ਝਾੜੂ ਦਾ ਮੀਤ ਪ੍ਰਧਾਨ ਰਿਹਾ ਇਹ ਬੰਦਾ। ਤੇ ਇਹਦੀਆਂ ਕਰਤੂਤਾਂ ਦੇਖ ਲਓ, ਇਹ ਦੇਖ ਲਓ ਭਗਵੰਤ ਮਾਨ ਨਾਲ ਇਹਦੀਆਂ ਕਿਵੇਂ ਫੋਟੋਆਂ ਨੇ। ਇਹਦੀ ਜਿਹੜੀ ਆਈਡੀ ਹੈ, ਆਈਡੀ ਦੇ ਉੱਪਰ ਦੇਖ ਲਓ ਭਗਵੰਤ ਮਾਨ ਦੀ ਫੋਟੋ ਲਾਈ ਹੋਈ ਹੈ, ਜਿਹੜੀ ਪਿੱਛੇ ਕਵਰ ਫੋਟੋ ਹੁੰਦੀ ਹੈ ਉਹ ਤੇ ਭਗਵੰਤ ਮਾਨ ਦੀ ਫੋਟੋ ਲਾ ਕੇ ਰੱਖਦਾ ਹੈ। ਤੇ ਅੱਗੇ ਆ ਜਾਓ, ਇਹ ਪ੍ਰਚਾਰ ਵੀ ਕਿੰਨਾ ਕਰਦਾ ਹੈ। ਆਹ ਦੇਖ ਲਓ, ਉਹ ਖੜਾ ਮੰਤਰੀਆਂ ਨਾਲ ਫੋਟੋਆਂ ਨੇ। ਤੇ ਇਹ ਆਹ ਦੇਖ ਲਓ ਪਿੱਛੇ ਬੈਠਾ, ਉਹ ਕੁਰਸੀ ਤੇ ਬੈਠਾ ਐਨਕਾਂ ਵਾਲਾ, ਇਧਰਲੀ ਸਾਈਡ ਆਹ ਬੰਦਾ। ਤੇ ਅੰਮ੍ਰਿਤਪਾਲ ਸਿੰਘ ਖਾਲਸਾ ਆ ਗਿਆ ਦੁਬਾਰੇ, ਇਹਦੀ ਪੋਸਟ ਮੈਂ ਪੜ੍ਹ ਕੇ ਸੁਣਾਉਣਾ। ਝਾੜੂ ਦਾ ਪੱਕਾ ਸਮਰਥਕ ਹੈ ਤੇ ਝਾੜੂ ਵਾਲਿਆਂ ਨੇ ਇਹਦਾ ਮਤਲਬ ਇਹ ਸੋਚ ਲਿਆ ਕਿ ਸਿੱਖ ਬੰਦਾ ਕੋਈ ਪਾਰਲੀਮੈਂਟ 'ਚ ਨਾ ਜਾਵੇ। ਸਿੱਖ ਇਹਨਾਂ ਨੂੰ ਇੰਨੇ ਕੁ ਚੁੱਭਦੇ ਆ, ਸਿੱਖ ਇਹਨਾਂ ਨੂੰ ਇੰਨੇ ਕੁ ਬੁਰੇ ਲੱਗਣ ਲੱਗ ਗਿਆ ਦਿੱਲੀ ਵਾਲਿਆਂ ਨੂੰ, ਤੇ ਭਗਵੰਤ ਮਾਨ ਵੀ ਉਹਨਾਂ ਦਾ ਪਿੱਠੂ ਬਣ ਗਿਆ ਦਿੱਲੀ ਵਾਲਿਆਂ ਦਾ। ਇਸੇ ਕਰਕੇ ਇਹ ਸਿੱਖ ਸਾਡੇ ਇੰਨੇ ਕੁ ਚੁੱਭਣ ਲੱਗ ਗਏ। ਮੈਂ ਤਾਂ ਇਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਪੰਜਾਬ ਦਿਆਂ ਨੂੰ, ਓਏ ਪੰਜਾਬ ਦੇ ਲੋਕੋ, ਤੁਹਾਡੀ ਸਿੱਖੀ ਦੀਆਂ ਜੜ੍ਹਾਂ 'ਚ ਆਰੀ ਫੇਰ ਰੱਖੀ ਹੈ, ਓਏ ਤੁਸੀਂ ਫੇਰ ਇਹਨਾਂ ਮਗਰ ਝੋਲੀ ਚੱਕ ਬਣ ਕੇ, ਇਹਨਾਂ ਦੀਆਂ ਭੇਡਾਂ ਬਣ ਕੇ ਇਹਨਾਂ ਪਿੱਛੇ ਫਿਰੀ ਜਾਂਦੇ ਹੋ। ਓਏ ਉਹ ਤੁਹਾਡਾ ਇੱਕ ਬੰਦੇ ਦੇ ਖਿਲਾਫ ਕਿੰਨੀਆਂ ਸਾਜ਼ਿਸ਼ਾਂ ਰਚਣ ਰਹੀਆਂ ਨੇ। ਇਹ ਕਹਿ ਨਹੀਂ ਸਕਦੇ ਕਿ ਯਾਰ ਕੋਈ ਗੱਲ ਨਹੀਂ ਭਾਈ, ਇਹ ਕਹਿੰਦੇ ਹੁੰਦੇ ਆ, ਕਹਿੰਦੇ ਦਿੱਲੀ ਨੇ NSA ਲਾਈ ਹੈ, ਜੇ ਦਿੱਲੀ ਨੇ NSA ਲਾਈ ਹੈ ਫਿਰ ਤੁਸੀਂ ਇਸ ਵਾਰ ਇੱਕ ਸੀਟ ਛੱਡ ਦਿੰਦੇ, ਵੀ ਭਾਈ ਸਾਡੀ ਕੌਮ ਦਾ ਜਰਨੈਲ ਲੜ ਰਿਹਾ ਹੈ, ਸਾਡੀ ਕੌਮ ਦਾ ਉਹ ਯੋਧਾ ਲੜ ਰਿਹਾ ਜਿਹਨੇ ਨੌਜਵਾਨਾਂ ਨੂੰ ਅੰਮ੍ਰਿਤ ਛਕਾਇਆ, ਨਸ਼ਾ ਛਡਾਇਆ, ਅਸੀਂ ਇਹਦੇ ਖਿਲਾਫ ਕੋਈ ਕੈਂਡੀਡੇਟ ਨਹੀਂ ਖੜਾ ਕਰਦੇ। ਤੁਸੀਂ ਕੈਂਡੀਡੇਟ ਵੀ ਖੜਾ ਕੀਤਾ ਤੇ ਆਪਦੀ ਪਾਰਟੀ ਵੱਲੋਂ, ਤੇ ਇੱਕ ਆਜ਼ਾਦ ਬੰਦਾ ਜਾਣ ਬੁੱਝ ਕੇ ਜਿਹਦਾ ਨਾਮ ਅੰਮ੍ਰਿਤਪਾਲ, ਉਹ ਵੀ ਖੜਾ ਕੀਤਾ। ਇੱਥੋਂ ਪਤਾ ਲੱਗਦਾ ਕਿ ਡਰ ਕਿੰਨਾ ਪੈ ਗਿਆ। ਇੱਥੋਂ ਪਤਾ ਲੱਗਦਾ ਖਡੂਰ ਸਾਹਿਬ ਵਾਲਿਓ, ਇਸ ਵਾਰ ਤੁਹਾਡੀ ਜਿੱਤ ਪੱਕੀ ਹੈ। ਇੱਥੋਂ ਕਲੀਅਰ ਹੋ ਗਿਆ ਕਿ ਮਨ ਦੇ ਵਿੱਚ ਕਿੰਨਾ ਖੌਫ ਪੈ ਗਿਆ ਭਾਈ ਸਾਹਿਬ ਦਾ। ਤੇ ਤਾਂ ਜਾਣ ਬੁੱਝ ਕੇ ਇਹ ਜਿਹੜੇ ਫਾਰਮ ਭਰਾਏ ਗਏ ਨੇ ਨਾ ਬਰਾਬਰ ਭਾਈ ਸਾਹਿਬ ਦੇ, ਅੰਮ੍ਰਿਤਪਾਲ ਸਿੰਘ ਖਾਲਸਾ, ਇਹ ਉਲਝਾਉਣ ਵਾਸਤੇ ਭਰਾਏ ਗਏ ਨੇ ਕਿ ਜਦੋਂ ਵੀ ਵੋਟਰ ਵੋਟ ਪਾਉਣਗੇ ਤਾਂ ਉਹ ਉਲਝ ਜਾਣ। ਪਰ ਮੈਂ ਵੋਟਰਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਬੜੀ ਸੂਝਵਾਨ ਦੇ ਨਾਲ, ਬੜੀ ਸੂਝਤਾ ਦੇ ਨਾਲ, ਬੜੇ ਧਿਆਨ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨਾਮ ਪੜ੍ਹਿਓ, ਫੋਟੋ ਦੇਖਿਓ ਤੇ ਅੱਗੇ ਚੋਣ ਨਿਸ਼ਾਨ ਇੱਕ ਦਿਨ ਚ ਆ ਜਾਣਾ, ਚੋਣ ਨਿਸ਼ਾਨ ਦਾ ਪ੍ਰਚਾਰ ਕਰਾਂਗੇ। ਉਹ ਚੋਣ ਨਿਸ਼ਾਨ ਦੇ ਸਾਹਮਣੇ ਵਾਲਾ ਬਟਨ ਦੱਬਿਓ, ਐਵੇਂ ਨਾ ਦੇਖ ਕੇ ਦੱਬ ਦਿਓ ਕਿ ਅੰਮ੍ਰਿਤਪਾਲ ਸਿੰਘ ਲਿਖਿਆ ਹੋਇਆ। ਇਹ ਜਾਣ ਬੁੱਝ ਕੇ ਝਾੜੂ ਵਾਲਿਆਂ ਨੇ ਚਾਲ ਚੱਲੀ ਆ ਬਹੁਤ ਭੈੜੀ, ਕਿ ਉਹੀ ਜਿਹੀ ਫੋਟੋ ਲੱਗੀ, ਉਹ ਜਿਹੀ ਬੰਦਾ ਹੈ, ਉਨੀ ਕੁ ਦਾੜ੍ਹੀ ਪ੍ਰਕਾਸ਼ ਹੈ ਤੇ ਨਾਮ ਵੀ ਅੰਮ੍ਰਿਤਪਾਲ ਹੈ, ਕਿ ਉਲਝਾ ਲਈਏ ਵੋਟਰਾਂ ਨੂੰ ਕਿ ਜਿਹੜੀ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਵੋਟ ਪੈਣੀ ਹੈ ਉਹ ਇਸ ਅੰਮ੍ਰਿਤਪਾਲ ਨੂੰ ਪੈ ਜੇ ਜਿਹੜਾ ਝਾੜੂ ਦਾ ਪਿੱਠੂ ਹੈ, ਜਿਹੜਾ ਝਾੜੂ ਦਾ ਗੁਲਾਮ ਹੈ, ਜਿਹੜਾ ਝਾੜੂ ਦਾ ਮੀਤ ਪ੍ਰਧਾਨ ਹੈ। ਉਹ ਪਤਿੰਦਰੋ, ਜੇ ਇਹਦੇ ਕਾਗਜ਼ ਭਰਾਉਣੇ ਸੀ ਪਹਿਲਾਂ ਤਾਂ ਫੋਟੋਆਂ ਡਿਲੀਟ ਕਰਾ ਲੈਂਦੇ ਫੇਸਬੁੱਕ ਤੋਂ। ਇੰਨੀਆਂ ਚਾਲਾਂ ਘਟੀਆਂ ਖੇਡਣੀਆਂ, ਮੈਂ ਕਹਿਣਾ ਕਿ ਲਾਹਨਤ ਹੈ ਓਏ, ਲਾਹਨਤ ਹੈ। ਇਹ ਕਹਿੰਦੇ ਹੁੰਦੇ ਸੀ ਬਾਦਲ ਕਿਆਂ ਨੇ ਐ ਕਰਤਾ, ਕਾਂਗਰਸ ਨੇ ਐ ਕਰਤਾ, ਸਾਡੇ ਅਟੈਕ ਕਰਾਇਆ। ਮੈਂ ਕਹਿੰਦਾ ਤੁਸੀਂ ਉਦੋਂ ਵੀ ਜ਼ਿਆਦਾ ਹੱਦਾਂ ਟੱਪੀ ਜਾ ਰਹੇ ਹੋ ਯਾਰ। ਸਾਡੇ ਇੱਕ ਬੰਦੇ ਨੂੰ, ਇੱਕ ਬੰਦੇ ਦੇ ਖਿਲਾਫ ਤੁਸੀਂ ਹੱਥ ਧੋ ਕੇ ਪੈ ਗਏ ਹੋ ਯਾਰ। ਸਾਡੀ ਨੌਜਵਾਨੀ ਨੂੰ ਨਸ਼ਾ ਛਡਾਉਂਦਾ ਸੀ, ਸਾਡੀ ਨੌਜਵਾਨੀ ਨੂੰ ਅੰਮ੍ਰਿਤ ਛਕਾਉਂਦਾ ਸੀ, ਤੁਸੀਂ ਉਹਦੇ ਪਿੱਛੇ ਹੀ ਪੈ ਗਏ ਹੋ ਕਿ ਯਾਰ ਉਹਨੂੰ ਜਿੱਤਣ ਵੀ ਨਹੀਂ ਦੇਣਾ। ਇਹ ਤਾਂ ਸੰਗਤ ਤੈਅ ਕਰੂਗੀ, ਪਰ ਮੈਂ ਸੰਗਤ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਦੀਆਂ ਚਾਲਾਂ ਤੋਂ ਬਾਜ਼ ਆ ਜਿਓ। ਇਹਨਾਂ ਦੀਆਂ ਚਾਲਾਂ ਹਜੇ ਬਹੁਤ ਇਹ ਹੋਰ ਚੱਲਣਗੇ। ਆਹ ਦੇਖ ਲਓ ਸਾਹਮਣੇ ਕੀ ਕਰਤੂਤ ਹੈ ਇਹਨਾਂ ਦੀ। ਆਹ ਸਾਹਮਣੇ ਆ ਸਾਰਾ ਕੁਝ, ਆਹ ਦੇਖ ਲਓ, ਇਹ ਝਾੜੂ ਦਾ ਬੰਦਾ ਹੈ। ਇਹ ਦੇਖ ਲਓ ਸਾਰੀਆਂ ਪੋਸਟਾਂ ਨੇ ਝਾੜੂ ਦੀਆਂ ਪਾਈਆਂ ਹੋਈਆਂ ਨੇ, ਇੱਕ ਵੀ ਪੋਸਟ ਦੂਜੀ ਨਹੀਂ ਪਾਈ। ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਸਾਹਮਣੇ ਇਹਨਾਂ ਨੇ ਬੰਦਾ ਖੜਾ ਕੀਤਾ ਜਾਣਬੁੱਝ ਕੇ ਲੋਕਾਂ ਨੂੰ ਉਲਝਾਉਣ ਦੀ ਖਾਤਰ, ਵੋਟਰਾਂ ਨੂੰ ਉਲਝਾਉਣ ਦੀ ਖਾਤਰ, ਤੇ ਉਹ ਝਾੜੂ ਦਾ ਪੱਕਾ ਵਰਕਰ ਨਿਕਲਿਆ ਭਰਾਵੋ, ਝਾੜੂ ਦਾ ਪੱਕਾ ਵਰਕਰ ਨਿਕਲਿਆ। ਤੇ ਖਡੂਰ ਸਾਹਿਬ ਵਾਲਿਓ, ਦਿੱਲੀ ਦਾ ਰਾਹ ਪਾ ਦਿਓ ਇਹਨਾਂ ਨੂੰ। ਭਗਵੰਤ ਵਰਗਿਆਂ ਨੂੰ ਕਹਿ ਦਿਓ ਕਿ ਇਹ ਤਲਵੇ ਚੱਟਣੇ ਆ ਤਾਂ ਕੇਜਰੀਵਾਲ ਦੇ ਚੱਟ। ਖਡੂਰ ਸਾਹਿਬ ਤੋਂ ਐਤਕੀਂ ਕੌਮ ਦਾ ਸਾਡਾ ਯੋਧਾ ਜਿੱਤਣਾ ਚਾਹੀਦਾ ਹੈ, ਕੌਮ ਦਾ ਉਹ ਇਨਸਾਨ ਜਿੱਤਣਾ ਚਾਹੀਦਾ ਜਿਹਨੇ ਨੌਜਵਾਨਾਂ ਨੂੰ ਮੋੜਾ ਪਾਇਆ। ਮੈਂ ਬਠਿੰਡੇ ਏਰੀਏ ਦੇ ਵਿੱਚ ਪ੍ਰਚਾਰ ਕਰ ਰਿਹਾ ਹਾਂਗੇ ਮੈਂ ਤੇ ਭਾਨਾ, ਤੇ ਤਲਵੰਡੀ ਹਲਕੇ 'ਚ ਸਾਨੂੰ ਇੰਨੇ ਕੁ ਬੰਦੇ ਮਿਲਦੇ ਆ। ਅੱਜ ਸਾਨੂੰ ਨੌਜਵਾਨ ਮਿਲੇ ਜਿਨ੍ਹਾਂ ਨੇ ਕਿਹਾ, ਕਹਿੰਦੇ ਬਾਈ ਜਦੋਂ ਅੰਮ੍ਰਿਤਪਾਲ ਸਿੰਘ ਖਾਲਸਾ ਆਇਆ, ਅਸੀਂ ਚਿੱਟਾ ਪੀਂਦੇ ਸੀ ਪਹਿਲਾਂ, ਤੇ ਉਹਦੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਅਸੀਂ ਅੰਮ੍ਰਿਤ ਛਕ ਲਿਆ ਤੇ ਅੱਜ ਗੁਰੂ ਘਰ ਵੀ ਜਾਂਦੇ ਆ, ਨਿਤਨੇਮ ਵੀ ਕਰਦੇ ਆ ਤੇ ਸਭ ਕੁਝ ਧਾਰਨੀ ਹੈ। ਉਹ ਬੰਦੇ ਬਾਣੇ ਦੇ ਵਿੱਚ ਨੇ।
ਉਹ ਕਹਿੰਦੇ ਵੀ ਸਾਡੇ ਤੇ ਇੰਨਾ ਅਸਰ ਪਿਆ, ਤੇ ਹਜੇ ਕਹਿ ਦਿੰਦੇ ਅੰਮ੍ਰਿਤਪਾਲ ਦੀ ਦੇਣ ਕੀ ਹੈ? ਜਿਹੜਾ ਨੌਜਵਾਨੀ ਨੂੰ ਬਚਾ ਰਿਹਾ ਸੀ ਉਹਦੀ ਦੇਣ ਪੁੱਛਦੇ ਹੋ ਯਾਰ, ਤੇ ਸੋਡੀ ਕੀ ਦੇਣ ਹੈ ਭਗਵੰਤ ਮਾਨ ਹੋਰਾਂ ਦੀ? ਨੌਜਵਾਨੀ ਨੂੰ ਕੋਹ ਕੋਹ ਕੇ ਮਾਰਨਾ, ਨੌਜਵਾਨੀ ਨੂੰ ਜੇਲ੍ਹਾਂ ਸਿੱਟਣਾ, ਝੋਟੇ ਵਰਗਿਆਂ ਦੇ ਝੂਠੇ ਪਰਚੇ, ਭਾਨੇ ਵਰਗਿਆਂ ਤੇ ਲੱਖੇ ਵਰਗਿਆਂ ਦੇ ਝੂਠੇ ਪਰਚੇ। ਸਿੱਧੂ ਮੂਸੇਵਾਲੇ ਦਾ ਕਤਲ ਦਾ ਇਨਸਾਫ ਦਿਓ, ਕਿੱਥੇ ਹੈ? ਦਿਓਗਾ ਸਿੱਧੂ ਮੂਸੇਵਾਲੇ ਦੇ ਕਤਲ ਦਾ ਇਨਸਾਫ? ਤੇ ਜਿਹੜੇ ਤੁਰੇ ਫਿਰਦੇ ਇਹਨਾਂ ਮਗਰ ਭੇਡਾਂ ਦੇ ਵਿੱਚ ਭੇਡਾਂ ਤੁਰਦੀਆਂ ਹੁੰਦੀਆਂ ਨੇ ਨਾ, ਭੇਡੂ ਬਣੇ ਹੋਏ ਆ, ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਕਿ ਦੀਪ ਸਿੱਧੂ ਦਾ ਇਨਸਾਫ ਲੈ ਲਓ, ਮੂਸੇਵਾਲੇ ਦਾ ਇਨਸਾਫ ਲੈ ਲਓ, ਚਿੱਟਾ ਕਿੰਨਾ ਕੁ ਬੰਦ ਹੋ ਗਿਆ ਉਹ ਦੱਸ ਦਿਓ, ਪਾਣੀ ਕਿੱਥੇ ਕਿੱਥੇ ਟੇਲਾਂ ਤੇ ਪਹੁੰਚਾਤਾ ਉਹ ਦੱਸ ਦਿਓ, ਪਟਵਾਰੀਆਂ ਨੂੰ ਮੁਅੱਤਲ ਕਰੀ ਜਾਂਦੇ ਆ, ਬਦਲੀਆਂ ਕਰੀ ਜਾਂਦੇ ਆ ਧੱਕੇ ਨਾਲ। ਭਾਨਾ ਸਿੱਧੂ ਜੇਲ੍ਹ ਚ ਵਗ ਗਿਆ, ਉਦੋਂ ਬਾਅਦ ਕਿੰਨੇ ਕੁ ਏਜੰਟਾਂ ਦੇ ਨੱਥ ਪਾਤੀ ਇਹਨਾਂ ਨੇ, ਕਿੰਨੇ ਕੁ ਪੈਸੇ ਕਢਵਾ ਕੇ ਦਿੱਤੇ ਲੋਕਾਂ ਦੇ, ਉਹ ਦੱਸ ਦਿਓ। ਦੱਸੋ ਤਾਂ ਕੁਛ। ਝੋਟੇ ਤੇ ਝੂਠਾ ਪਰਚਾ ਪਾ ਕੇ ਅੰਦਰ ਕਰਤਾ, ਤੇ ਝੋਟੇ ਤੋਂ ਬਾਅਦ ਦੱਸੋ ਕਿੰਨੇ ਕੁ ਨਸ਼ੇ ਵਾਲੇ ਇਹਨਾਂ ਨੇ ਫੜ ਲਏ। ਯਾਰ ਐਵੇਂ ਗੱਲਾਂ ਦਾ ਕੜਾਹ ਬਣਾਈ ਜਾਣਾ, ਐਵੇਂ ਮੂਰਖ ਬਣਾਈ ਜਾਣਾ ਲੋਕਾਂ ਨੂੰ। ਇਹ ਬਣਾ ਰਹੇ ਨੇ, ਡੰਡੇ ਖਾਣੇ ਨੇ, ਖਾਈ ਚੱਲੋ ਭਰਾਵੋ। ਦੀਪ ਸਿੱਧੂ ਬਾਈ ਕਹਿ ਗਿਆ ਸੀ, ਇੱਕ ਹੱਥ 'ਚ ਕਿਰਪਾਨ ਫੜ ਕੇ ਤੇ ਇੱਕ 'ਚ ਝਾੜੂ। ਜੇ ਝਾੜੂ ਫੜੋਗੇ ਤਾਂ ਲਾਂਗਰੀ ਬਣੋਗੇ, ਇਹਨਾਂ ਨੇ ਝਾੜੂ ਫੜਾ ਦੇਣਾ ਹੱਥ 'ਚ। ਜੇ ਕਿਰਪਾਨ ਫੜੋਗੇ ਤਾਂ ਸਰਦਾਰ ਬਣੋਗੇ। ਤੁਹਾਡੇ ਸਾਹਮਣੇ ਹੁਣ ਝਾੜੂ ਦਾ ਸਾਥ ਦੇਣਾ ਕਿ ਸਰਦਾਰਾਂ ਦਾ ਸਾਥ ਦੇਣਾ, ਨਚਾਰਾਂ ਦਾ ਸਾਥ ਦੇਣਾ ਕਿ ਯੋਧਿਆਂ ਦਾ ਸਾਥ ਦੇਣਾ, ਇਹ ਹੁਣ ਪੰਜਾਬ ਦੇ ਲੋਕਾਂ ਦੇ ਸਾਹਮਣੇ ਹੈ। ਦੇਖ ਲਓ, ਇਹ ਹੁਣ ਕਰਤੂਤ ਹੈ ਬਾਈ ਜੀ। ਆਹ ਦੇਖ ਸਕਦੇ ਹੋ, ਇਹ ਕਾਗਜ਼ ਭਰੇ ਨੇ ਸਾਰੇ, ਵਿਦ ਪ੍ਰੂਫ ਮੈਂ ਦਿਖਾ ਰਿਹਾ ਤੁਹਾਨੂੰ। ਇਹ ਕਾਗਜ਼ ਭਰੇ ਨੇ ਜਾਣ ਬੁੱਝ ਕੇ। ਤੇ ਇਹਦਾ ਪਿੰਡ ਵੀ ਹੈ ਜਿਹੜਾ, ਉਹ ਵੀ ਮਤਲਬ ਖਡੂਰ ਸਾਹਿਬ ਹਲਕੇ 'ਚ ਹੀ ਪੈਂਦਾ ਸ਼ਾਇਦ। ਇਹ ਸਾਰੇ ਕਾਗਜ਼ਾਤ ਦੇਖ ਲਓ ਅੰਮ੍ਰਿਤਪਾਲ ਦੇ ਜਾਣ ਬੁੱਝ ਕੇ ਭਰਾਏ ਨੇ ਕਿ ਇਹਨਾਂ ਨੂੰ ਭੁਲੇਖਾ ਪੈ ਸਕੇ ਕਿ ਵੋਟ ਵੰਡੀ ਜਾਵੇ। ਪਰ ਖਡੂਰ ਸਾਹਿਬ ਵਾਲੇ ਵੋਟ ਹੀ ਇੰਨੀ ਕੁ ਸੁੱਟ ਦੋ ਕਿ ਭਾਵੇਂ ਕੁਝ ਕੁ ਜਗ੍ਹਾ ਤੇ ਭੁਲੇਖਾ ਪੈ ਜੇ, ਪਰ ਜਦੋਂ ਤੁਸੀਂ ਲੀਡ ਹੀ 2 ਲੱਖ ਦੀ ਕਰਤੀ, 50,000 ਵੋਟ ਇੱਧਰ ਉੱਧਰ ਹੋ ਜੂ, ਕੋਈ ਚੱਕਰ ਨਹੀਂ। ਇਸ ਕਰਕੇ ਭਰਾਵੋ ਤੁਹਾਡੇ ਹੱਥ ਹੈ ਖਡੂਰ ਸਾਹਿਬ ਵਾਲਿਓ, ਕੌਮ ਦੀ ਇੱਜ਼ਤ ਰੱਖਣੀ, ਕੌਮ ਦੇ ਰਖਵਾਲੇ ਅੱਜ ਤੁਸੀਂ ਹੋ, ਨਹੀਂ ਫਿਰ ਇਹਨਾਂ ਨੇ ਮਿਹਣੇ ਮਾਰਨੇ ਆ ਕਿ ਇੱਕ ਬੰਦਾ ਵੀ ਕੌਮ ਤੋਂ ਜਿਤਾਇਆ ਨਹੀਂ ਗਿਆ। ਤੁਹਾਡੇ ਸਾਰੇ ਹੁਣ ਤੁਹਾਨੂੰ ਹੱਥ ਜੋੜਦਾ ਕਿ ਖਡੂਰ ਸਾਹਿਬ ਵਾਲਿਓ, ਬੀਬੀ ਖਾਲੜਾ ਦਾ ਲਾਂਭਾ ਲਾਹੁਣ ਦਾ ਤੁਹਾਡੇ ਕੋਲੇ ਬਹੁਤ ਜਲਦੀ ਸਮਾਂ ਆ ਗਿਆ, ਤੇ ਹੁਣ ਲਾਂਭਾ ਲਾਹ ਦਿਓ ਬਾਈ, ਲਾਂਭਾ ਲਾਹ ਦਿਓ ਬਾਈ, ਲਾਂਭਾ ਲਾਹ ਦਿਓ, ਹੱਥ ਜੋੜ ਕੇ ਬੇਨਤੀ ਹੈ। ਅਸੀਂ ਵੀ ਇੱਕ ਦੋ ਦਿਨਾਂ ਦੇ ਵਿੱਚ ਖਡੂਰ ਸਾਹਿਬ ਆਉਣੇ ਆ ਤੇ ਕਾਫਲਾ ਲੈ ਕੇ ਆਵਾਂਗੇ ਵੱਡਾ, ਤੇ ਤਿਆਰੀ ਚੱਲ ਰਹੀ ਹੈ, ਤੇ ਕਾਫਲੇ ਦੇ ਰੂਪ ਦੇ ਵਿੱਚ ਖਡੂਰ ਸਾਹਿਬ ਦੇ ਲੋਕਾਂ ਨੂੰ ਅਪੀਲ ਕਰਕੇ ਜਾਵਾਂਗੇ ਕਿ ਆਪਣੇ ਕੌਮ ਦੇ ਯੋਧੇ ਨੂੰ ਵੋਟ ਪਾ ਲਓ, ਆ ਇਹਨਾਂ ਨਚਾਰਾਂ ਦਾ ਖਹਿੜਾ ਛੱਡ ਦਿਓ। ਨਚਾਰਾਂ ਪਿੱਛੇ ਨਚਾਰ ਤੁਰਿਆ ਕਰਦੇ ਆ ਤੇ ਸਰਦਾਰਾਂ ਪਿੱਛੇ ਸਰਦਾਰ ਤੁਰਿਆ।